ਇਹ ਆਪਦਾ ਹਿਊਮਨ ਮਿਸਟੇਕ ਦੀ ਆਪਦਾ ਹੈ। ਇਹ ਆਪਦਾ ਜਿਨ੍ਹਾਂ ਦੇ ਹੱਥ ਪੰਜਾਬ ਦੀ ਕਮਾਂਡ ਸੀ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਸੀ, ਸਪੀਕਰ ਸਾਹਿਬ, ਇਹ ਉਹਨਾਂ ਦੀ ਆਪਦਾ ਹੈ। ਉਹਦੇ ਵਿੱਚ ਵੀ ਐਨਜੀਟੀ ਨੇ ਔਰ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਹੈ ਔਰ ਨਿਰਦੇਸ਼ ਦਿੰਦੇ ਹੋਏ ਕਿਹਾ ਹੈ, अनदेखी खनन माफिया राजनीति की मिली भगत से प्रदेश कभी भी डूब सकता है। ਇਹ ਚੇਤਾਵਨੀਆਂ, ਇਹ ਆਰਡਰ ਲਗਾਤਾਰ ਆ ਰਹੇ ਸੀ। ਜਦੋਂ ਮੌਸਮ ਵਿਭਾਗ ਨੇ, ਸਾਰੇ ਵਿਗਿਆਨਿਕਾਂ ਨੇ ਕਹਿਣਾ ਸ਼ੁਰੂ ਕੀਤਾ ਕਿ 23 ਤੋਂ ਵੱਡੀ ਬਰਸਾਤ ਆਉਣ ਵਾਲੀ ਹੈ, 23 ਤੋਂ ਵੱਡੀ ਆਪਦਾ ਆਉਣ ਵਾਲੀ ਹੈ, 2023 ਤੋਂ ਵੱਡੀ। 2025 ਜਨਵਰੀ 'ਚ ਮੀਟਿੰਗ ਨਹੀਂ ਹੋਈ, ਫਰਵਰੀ 'ਚ ਮੀਟਿੰਗ ਨਹੀਂ ਹੋਈ, ਮਾਰਚ 'ਚ ਮੀਟਿੰਗ ਨਹੀਂ ਹੋਈ, ਅਪ੍ਰੈਲ 'ਚ ਮੀਟਿੰਗ ਨਹੀਂ ਹੋਈ, ਮਈ 'ਚ ਮੀਟਿੰਗ ਨਹੀਂ ਹੋਈ। ਵੇਟ ਕੀਤੀ ਗਈ, ਜੂਨ ਆ ਗਿਆ। 15 ਦਿਨ ਪਹਿਲੇ 22 ਜੂਨ ਮੌਸਮ ਵਿਗਿਆਨੀ ਕਹਿ ਰਹੇ ਨੇ ਬਰਸਾਤ ਆਏਗੀ। 15 ਦਿਨ ਪਹਿਲੇ 6 ਮਹੀਨੇ ਲੇਟ ਮੀਟਿੰਗ ਸੱਦੀ ਗਈ। ਕਿਉਂ? ਕਿਉਂਕਿ ਭਗਵੰਤ ਮਾਨ ਸਾਹਿਬ ਤੇ ਮੰਤਰੀ ਮੰਡਲ ਦੇ ਜਿਹੜੇ ਨੇਤਾ ਨੇ, ਉਹ ਸਾਰੇ ਦਿੱਲੀ ਦਰਬਾਰ 'ਚ, ਕੇਜਰੀਵਾਲ ਦੇ ਦਰਬਾਰ 'ਚ ਹਾਜ਼ਰੀ ਲਾਉਣ 'ਚ ਵਿਅਸਤ ਸਨ ਔਰ ਪੰਜਾਬ ਤਰਾਸਦੀ ਵੱਲ ਵਧ ਰਿਹਾ ਸੀ।